ਐਚ ਐਮ ਦੇ ਪੈਸਿਆਂ ਦੀ। ਜੇ ਐਨ ਐਚ ਐਮ ਦਾ ਪੈਸਾ ਨਾ ਆਦਾ ਹੋਏ, ਜਿਹੜੇ ਅੰਸ਼ੁਮਾਨ ਭਾਰਤ ਆਰੋਗਿਆ ਸੈਂਟਰ ਚੱਲਦੇ ਪਏ ਆ, ਉਹ ਕਿਵੇਂ ਚੱਲਦੇ ਪਏ ਆ ਜੀ? ਉੱਥੇ ਤਸਵੀਰ ਲੱਗੀ ਆ ਮਾਨ ਸਾਹਿਬ ਦੀ, ਮੋਦੀ ਸਾਹਿਬ ਦੀ ਨਹੀਂ ਲੱਗੀ। ਮਾਨ ਸਾਹਿਬ ਦੀ ਤਸਵੀਰ ਕਰਕੇ ਉਹ ਬੰਦ ਹੋਏ, ਫਿਰ ਖੋਲੇ ਗਏ, ਫਿਰ ਨਾਮ ਚੇਂਜ ਹੋਇਆ। ਤੀਸਰੀ ਗੱਲ ਆ ਗਈ ਆਪਣੀ ਹੜ੍ਹ ਪੀੜਤਾਂ ਦੀ।
ਠੀਕ ਹੈ।
ਇਹ ਹੜ੍ਹ ਪੀੜਤਾਂ ਦਾ ਜ਼ਿਲ੍ਹਾ ਅਫੈਕਟਡ ਹੈ। ਮੇਰੇ ਵੀਰ ਜੀ ਕਹਿ ਰਹੇ ਸੀ ਆ, ਚਾਰ ਕੁ ਦਿਨ ਪਹਿਲਾਂ ਨਾ ਕੇਜਰੀਵਾਲ ਗੁਜਰਾਤ ਗਿਆ ਸੀ, ਕਹਿੰਦਾ ਜੀ ਪੰਜਾਹ ਹਜ਼ਾਰ ਰੁਪਏ ਏਕੜ ਦਾ ਦਿੱਤਾ।
ਹਾਂਜੀ ਹਾਂਜੀ।
ਆਹ ਇਲਾਕੇ 'ਚ ਮਾੜਾ ਜਿਹਾ ਗੇੜਾ ਮਾਰ ਕੇ ਆਓ।
ਨਹੀਂ, ਉਹ ਕਾਫੀ ਵਾਇਰਲ ਹੋਈ ਵੀਡੀਓ।
ਹਾਂ, ਗੇੜਾ ਮਾਰ ਕੇ ਆਓ, ਤਰਨ ਤਾਰਨ ਹਲਕੇ ਦੇ ਕਿੰਨੇ ਕੁ ਬੰਦਿਆਂ ਦੇ ਖਾਤਿਆਂ 'ਚ ਪੈਸੇ ਆ ਗਏ।
ਬਿਲਕੁਲ ਬਿਲਕੁਲ।
ਮੇਰਾ ਹਲਕਾ ਸਾਹਨੇਵਾਲ ਹੈ, ਮੇਰੇ ਸਸਰਾਲੀ ਦਾ ਬੰਨ ਟੁੱਟਿਆ।
ਹੂੰ ਓਕੇ।
ਠੀਕ ਹੈ ਜੀ, ਢਾਈ ਕਿਲੋਮੀਟਰ ਦਾ ਬੰਨ ਟੁੱਟਿਆ ਹੋਇਆ। ਕਿਉਂ ਟੁੱਟਿਆ? ਮਾਈਨਿੰਗ ਕਰਵਾਈ।
ਠੀਕ ਹੈ।
ਦਸ ਬੰਦਿਆਂ ਨੂੰ ਹਰਦੀਪ ਮੁੰਡੀਆਂ ਨੇ ਚੈੱਕ ਦਿੱਤੇ, ਤਿੰਨ ਸੌ ਬੰਦਾ ਹਜੇ ਵੀ ਪੈਂਡਿੰਗ ਆ। ਸੋਮਵਾਰ ਨੂੰ ਧਰਨਾ ਲਾਉਣਾ ਅਸੀਂ ਇਹਨਾਂ ਦੇ ਖਿਲਾਫ। ਜਿਹੜਾ ਗੁਜਰਾਤ 'ਚ ਜਾ ਕੇ ਕਿਹਾ ਨਾ ਕੱਲੇ ਕੱਲੇ ਨੂੰ ਦੇਤਾ, ਇੱਥੇ ਪਿੰਡਾਂ 'ਚ ਜਾ ਕੇ ਵੇਖੋ, ਪੁੱਛੋ ਕਿਹਦੇ ਖਾਤੇ 'ਚ ਪੰਜਾਹ ਹਜ਼ਾਰ ਰੁਪਇਆ ਆਇਆ। ਫਿਰ ਅਗਲੀ ਗੱਲ ਬਾਰਾਂ ਹਜ਼ਾਰ ਕਰੋੜ ਰੁਪਏ ਦੀ ਜਿਹੜਾ ਇਹ ਰੌਲਾ ਪਾ ਦਿਆ।
ਠੀਕ ਹੈ।
ਬੁਲਾਇਆ ਸੀ ਨਾ ਮਾਨ ਸਾਹਿਬ ਨੂੰ?
ਬਿਲਕੁਲ ਬਿਲਕੁਲ। ਨਹੀਂ ਗਏ।
ਐਚ ਐਚ ਨਾ ਨਾ, ਹਸਪੀਟਲ 'ਚ ਗਏ ਸੀਗੇ, ਉਦੋਂ ਬਾਅਦ ਐਚਐਮ ਸਾਹਿਬ ਕੋਲ ਗਏ।
ਹਸਪੀਟਲ ਗਏ ਸੀ? ਓਕੇ।
ਐਚਐਮ ਸਾਹਿਬ ਨੇ ਪੂਰਾ ਡਾਟਾ ਦਿੱਤਾ, ਅੱਠ ਸੌ ਪੰਜ ਕਰੋੜ ਰੁਪਈਆ ਦਿੱਤਾ।
ਜੀ, ਜੀ।
ਔਰ ਤੋਂ ਵੀ ਮੁੱਕਰੀ ਜਾਂਦੇ ਆ। ਉਦੋਂ ਬਾਅਦ ਮਾਨ ਸਾਹਿਬ ਤੋਂ ਤਾਂ ਬੋਲਿਆ ਨਹੀਂ ਗਿਆ, ਬਾਰਾਂ ਹਜ਼ਾਰ ਕਰੋੜ ਰੁਪਈਆ ਹੈ ਨਹੀਂਗਾ ਸਾਡੇ ਕੋਲ, ਸੋਲਾਂ ਸੌ ਕਰੋੜ ਚੋਂ ਕਿਸ਼ਤਾਂ ਨਹੀਂ ਸਾਡੇ ਕੋਲ ਆਈਆਂ। ਉਹਨਾਂ ਦੇ ਬੰਦੇ ਜ਼ਰੂਰ ਬੋਲਦੇ ਆ, ਕਿਉਂਕਿ ਉਹਨਾਂ ਤੱਕ ਦੀ ਪਹੁੰਚ ਉੱਥੇ ਹੈ ਨਹੀਂਗੀ।
ਠੀਕ ਹੈ, ਠੀਕ ਹੈ,
ਉਸ ਚੀਜ਼ ਦਾ ਜਵਾਬ ਦੇਣਾ।